ਸਾਰੰਗ ਮਹਲਾ ਪੰਜਵਾਂ। ਆਇਓ ਸੁਨਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੈ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਰਹਾਉ। ਸਮਝ ਅਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਲਾਭ ਲਹਿਓ ਹਰ ਹਿਰਦੈ ਅਰਾਧੋ, ਛੁਟਕੈ ਆਵਣ ਜਾਣੀ। ਉਦਮ ਸ਼ਕਤ ਸਿਆਣਪ ਤੁਮਰੀ, ਦੇਹ ਤਾਂ ਨਾਮ ਵਖਾਣੀ। ਸੇਈ ਭਗਤ ਭਗਤ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਸਾਰੰਗ ਮਹਲਾ ਪੰਜਵਾਂ। ਧਨਵੰਤ ਨਾਮ ਕੇ ਵਣਜਾਰੇ, ਸਾਂਝੀ ਕਰੋ ਨਾਮ ਧਨ ਖਾਟੋ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਛੋਡੋ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ। ਸਚ ਧਨ ਵਣਜੋ ਸਚ ਧਨ ਸੰਚੋ, ਕਭੂ ਨ ਆਵੋ ਹਾਰੇ। ਖਾਤ ਖਰਚਤ ਕਿਛ ਨਿਖੁਟਤ ਨਾਹੀ, ਅਗੰਤ ਭਰੇ ਭੰਡਾਰੇ। ਕਹੋ ਨਾਨਕ ਸ਼ੋਭਾ ਸੰਗ ਜਾਵੋ, ਪਾਰ ਬ੍ਰਹਮ ਕੈ ਦੁਆਰੇ। ਸਾਰੰਗ ਮਹਲਾ ਪੰਜਵਾਂ। ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ, ਕਵਨ ਮੂਲ ਤੇ ਮਾਨੁਖ ਕਰਿਆ, ਇਹ ਪ੍ਰਤਾਪ ਤੁਹਾਰਾ। ਰਹਾਉ। ਜੀ ਪ੍ਰਾਨ ਸਰਬ ਕੇ ਦਾਤੇ, ਗੁਣ ਕਹਿ ਨਾ ਜਾਏ ਅਪਾਰਾ। ਸਭ ਕੇ ਪ੍ਰੀਤਮ ਸਰਬ ਪ੍ਰਤਪਾਲਕ, ਸਰਬ ਘਟਾਂ ਆਧਾਰਾ। ਕੋਇ ਨ ਜਾਣੈ ਤੁਮਰੀ ਗਤ ਮਿਤ, ਆਪੇ ਏਕ ਪਸਾਰਾ। ਸਾਧ ਨਾਵ ਬੈਠਾਵੋ, ਨਾਨਕ ਭਵ ਸਾਗਰ ਪਾਰ ਉਤਾਰਾ। ਸਾਰੰਗ ਮਹਲਾ ਪੰਜਵਾਂ। ਆਵੈ RAM ਸ਼ਰਨ ਵਡ ਭਾਗੀ, ਏਕਸ ਬਿਨ ਕਿਛ ਹੋਰ ਨਾ ਜਾਣੈ, ਅਵਰ ਉਪਾਵ ਤਿਆਗੀ। ਰਹਾਉ। ਮਨ ਬਚ ਕਰਮ ਆਰਾਧੈ ਹਰ ਹਰ, ਸਾਧ ਸੰਗ ਸੁਖ ਪਾਇਆ। ਆਨੰਦ ਬਿਨੋਦ ਅਕਥ ਕਥਾ ਰਸ, ਸਾਚੈ ਸਹਿਜ ਸਮਾਇਆ। ਕਰ ਕਿਰਪਾ ਜੋ ਆਪਣਾ ਕੀਨੋ, ਤਾ ਕੀ ਊਤਮ ਬਾਣੀ। ਸਾਧ ਸੰਗ ਨਾਨਕ ਨਿਸਤਰੀਐ, ਜੋ ਰਾਤੇ ਪ੍ਰਭ ਨਿਰਬਾਣੀ। ਸਾਰੰਗ ਮਹਿਲਾ ਪੰਜਵਾਂ। ਜਾ ਤੇ ਸਾਧੂ ਸ਼ਰਨ ਗਹੀ, ਸ਼ਾਂਤ ਸਹਿਜ ਮਨ ਭਇਓ ਪ੍ਰਗਾਸਾ, ਬਿਰਥਾ ਕਛ ਨਾ ਰਹੀ। ਰਹਾਉ। ਹੋ ਕਿਰਪਾਲ ਨਾਮ ਦੇਹੁ ਆਪਣਾ, ਬਿਨਤੀ ਇਹ ਕਹੀ। ਆਨ ਬਿਵਹਾਰ ਬਿਸਰੇ ਪ੍ਰਭ ਸਿਮਰਤ, ਪਾਇਓ ਲਾਭ ਸਹੀ। ਜਹਾਂ ਤੇ ਉਪਜਿਓ ਤਹੀਂ ਸਮਾਨੋ, ਸਾਈ ਬਸਤ ਅਹੀ। ਕਹੋ ਨਾਨਕ ਪਰਮ ਗੁਰ ਖੋਇਓ, ਜੋਤੀ ਜੋਤ ਸਮਹੀ। ਸਾਰੰਗ ਮਹਿਲਾ ਪੰਜਵਾਂ। ਰਸਨਾ ਰਾਮ ਕੋ ਜਸ ਗਾਓ, ਆਨ ਸੁਆਦ ਬਿਸਾਰ ਸਗਲੇ, ਭਲੋ ਨਾਮ ਸੁਆਓ। ਰਹਾਉ। ਚਰਨ ਕਮਲ ਬਸਾਏ ਹਿਰਦੈ, ਏਕ ਸਿਉ ਲਿਵ ਲਾਓ। ਸਾਧ ਸੰਗਤ ਹੋਏ ਨਿਰਮਲ, ਬਹੁੜ ਜੋਨ ਨਾ ਆਓ। ਜੀਉ ਪ੍ਰਾਨ ਆਧਾਰ ਤੇਰਾ, ਤੂੰ ਨਿਥਾਵੇਂ ਥਾਉ। ਸਾਸ ਸਾਸ ਸੰਭਾਲ ਹਰ ਹਰ, ਨਾਨਕ ਸਦ ਬਲ ਜਾਉ। ਸਾਰੰਗ ਮਹਿਲਾ ਪੰਜਵਾਂ। ਬੈਕੁੰਠ ਗੋਬਿੰਦ ਚਰਨ ਨਿਤ ਧਿਆਉ। ਮੁਕਤ ਪਦਾਰਥ ਸਾਧੂ ਸੰਗਤ, ਅੰਮ੍ਰਿਤ ਹਰ ਕਾ ਨਾਉ। ਰਹਾਉ। ਊਤਮ ਕਥਾ ਸੁਣੀਜੈ ਸ਼ਰਵਣੀ, ਮਇਆ ਕਰੋ ਭਗਵਾਨ। ਆਵਤ ਜਾਤ ਦੋ ਪਖ ਪੂਰਨ, ਪਾਈਐ ਸੁਖ ਬਿਸ਼ਰਾਮ। ਸੋਧਤ ਸੋਧਤ ਤਤ ਵਿਚਾਰਿਓ, ਭਗਤ ਸ੍ਰੇਸ਼ਟ ਪੂਰੀ। ਕਹੋ ਨਾਨਕ ਇਕ ਰਾਮ ਨਾਮ ਬਿਨ, ਅਵਰ ਸਗਲ ਬਿਧ ਊਰੀ। ਸਾਰੰਗ ਮਹਿਲਾ ਪੰਜਵਾਂ। ਸਾਚੇ ਸਤਿਗੁਰੂ ਦਾਤਾਰਾ, ਦਰਸ਼ਨ ਦੇਖ ਸਗਲ ਦੁਖ ਨਾਸੈ, ਚਰਨ ਕਮਲ ਬਲਿਹਾਰਾ। ਰਹਾਉ। ਸਤ ਪਰਮੇਸ਼ਰ ਸਤ ਸਾਧ ਜਨ, ਨਿਹਚਲ ਹਰ ਕੋ ਨਾਉ। ਭਗਤ ਭਾਵਨੀ ਪਾਰ ਬ੍ਰਹਮ ਕੀ, ਅਬਿਨਾਸ਼ੀ ਗੁਣ ਗਾਓ। ਅਗੰਮ ਅਗੋਚਰ ਮਿਤ ਨਹੀਂ ਪਾਈਐ, ਸਗਲ ਘਟਾਂ ਆਧਾਰ। ਨਾਨਕ ਵਾਹ ਵਾਹ ਕਹੋ ਤਾ ਕੋ, ਜਾ ਕਾ ਅੰਤ ਨ ਪਾਰ। ਸਾਰੰਗ ਮਹਿਲਾ ਪੰਜਵਾਂ। ਗੁਰ ਕੇ ਚਰਨ ਬਸੇ ਮਨ ਮੇਰਾ, ਪੂਰ ਰਹਿਓ ਠਾਕੁਰ ਸਭ ਥਾਈ, ਨਿਕਟ ਬਸੈ ਸਭ ਨੇਰੈ। ਰਹਾਉ। ਬੰਧਨ ਤੋਰ RAM ਲਿਵ ਲਾਈ, ਸੰਤ ਸੰਗ ਬਨ ਆਈ। ਜਨਮ ਪਦਾਰਥ ਭਇਓ ਪੁਨੀਤਾ, ਇੱਛਾ ਸਗਲ ਪੁਜਾਈ। ਜਾ ਕੋ ਕਿਰਪਾ ਕਰੋ ਪ੍ਰਭ ਮੇਰੇ, ਸੋ ਹਰ ਕਾ ਜਸ ਗਾਵੈ। ਆਠ ਪਹਿਰ ਗੋਬਿੰਦ ਗੁਣ ਗਾਵੈ, ਜਨ ਨਾਨਕ ਸਦ ਬਲ ਜਾਵੈ। ਸਾਰੰਗ ਮਹਿਲਾ ਪੰਜਵਾਂ। ਜੀਵਨ ਤਉ ਗਨੀਐ ਹਰ ਪੇਖਾ, ਕਰੋ ਕਿਰਪਾ ਪ੍ਰੀਤਮ ਮਨ ਮੋਹਨ, ਫੋਰ ਭਰਮ ਕੀ ਰੇਖਾ। ਰਹਾਉ। ਕਹਿਤ ਸੁਨਤ ਕਿਛ ਸ਼ਾਂਤ ਨ ਉਪਜਤ, ਬਿਨ ਵਿਸਾਸ ਕਿਆ ਸ਼ੇਖਾਂ। ਪ੍ਰਭੂ ਤਿਆਗ ਆਨ ਜੋ ਚਾਹਤ, ਤਾ ਕੈ ਮੁਖ ਲਾਗੈ ਕਾ ਲੇਖਾ। ਜਾ ਕੈ ਰਾਸ ਸਰਬ ਸੁਖ ਸੁਆਮੀ, ਆਨ ਨ ਮਾਨਤ ਭੇਖਾ। ਨਾਨਕ ਦਰਸ਼ ਮਗਨ ਮਨ ਮੋਹਿਓ, ਪੂਰਨ ਅਰਥ ਵਿਸੇਖਾ। ਸਾਰੰਗ ਮਹਿਲਾ ਪੰਜਵਾਂ। ਸਿਮਰਨ RAM ਕੋ ਇਕ ਨਾਮ, ਕਲਮਲ ਦਗਧ ਹੋਏ ਖਿਨ ਅੰਤਰ, ਕੋਟ ਦਾਨ ਇਸ਼ਨਾਨ। ਰਹਾਉ। ਆਨ ਜੰਜਾਰ ਬ੍ਰਿਥਾ ਸ਼ਰਮ ਘਾਲਤ, ਬਿਨ ਹਰ ਫੋਕਟ ਗਿਆਨ। ਜਨਮ ਮਰਨ ਸੰਕਟ ਤੇ ਛੂਟੈ, ਜਗਦੀਸ਼ ਭਜਨ ਸੁਖ ਧਿਆਨ। ਤੇਰੀ ਸ਼ਰਨ ਪੂਰਨ ਸੁਖ ਸਾਗਰ, ਕਰ ਕਿਰਪਾ ਦੇਵੋ ਦਾਨ। ਸਿਮਰ ਸਿਮਰ ਨਾਨਕ ਪ੍ਰਭ ਜੀਵੈ, ਬਿਨਸ ਜਾਏ ਅਭਿਮਾਨ। ਸਾਰੰਗ ਮਹਿਲਾ ਪੰਜਵਾਂ। ਧੂਰਤ ਸੋਈ ਜੇ ਧੁਰ ਕੋ ਲਾਗੈ, ਸੋਈ ਧੁਰੰਦਰ ਸੋਈ ਬਸੁੰਧਰ, ਹਰ ਏਕ ਪ੍ਰੇਮ ਰਸ ਪਾਗੈ। ਰਹਾਉ। ਬਲ ਬੰਚ ਕਰੈ ਨਾ ਜਾਣੈ ਲਾਭੈ, ਸੋ ਧੂਰਤ ਨਹੀਂ ਮੂੜਾ। ਸਵਾਰਥ ਤਿਆਗ ਅਸਾਰਥ ਰਚਿਓ, ਨਾ ਸਿਮਰੈ ਪ੍ਰਭ ਰੂੜਾ। ਸੋਈ ਚਤੁਰ ਸਿਆਣਾ ਪੰਡਿਤ, ਸੋ ਸੂਰਾ ਸੋ ਦਾਨਾ। ਸਾਧ ਸੰਗ ਜਿਨ ਹਰ ਹਰ ਜਪਿਓ, ਨਾਨਕ ਸੋ ਪਰਵਾਨਾ। ਸਾਰੰਗ ਮਹਿਲਾ ਪੰਜਵਾਂ। ਹਰ ਹਰ ਸੰਤ ਜਨਾ ਕੀ ਜੀਵਨ, ਬਿਖੈ ਰਸ ਭੋਗ ਅੰਮ੍ਰਿਤ ਸੁਖ ਸਾਗਰ, RAM ਨਾਮ ਰਸ ਪੀਵਨ।
ਰਹਾਉ। ਸੰਚਨ ਰਾਮ ਨਾਮ ਧਨ ਰਤਨਾ, ਮਨ ਤਨ ਭੀਤਰ ਸੀਵਨ। ਹਰ ਰੰਗ ਰਾਂਗ ਭੈ ਮਨ ਲਾਲਾ, ਰਾਮ ਨਾਮ ਰਸ ਖੀਵਨ। ਜਿਉ ਮੀਨਾ ਜਲ ਸਿਉ ਉਰਝਾਨੋ, ਰਾਮ ਨਾਮ ਸੰਗ ਲੀਵਨ। ਨਾਨਕ ਸੰਤ ਚਾਤ੍ਰਿਕ ਕੀ ਨਿਆਈ, ਹਰ ਬੂੰਦ ਪਾਨ ਸੁਖ ਥੀਵਨ। ਸਾਰੰਗ ਮਹਿਲਾ ਪੰਜਵਾਂ। ਹਰ ਕੇ ਨਾਮਹੀਨ ਬੇਤਾਲ, ਜੇਤਾ ਕਰਨ ਕਰਾਵਨ ਤੇਤਾ, ਸਭ ਬੰਧਨ ਜੰਜਾਲ। ਰਹਾਉ। ਬਿਨ ਪ੍ਰਭ ਸੇਵ ਕਰਤ ਅਨ ਸੇਵਾ, ਬਿਰਥਾ ਕਾਟੈ ਕਾਲ। ਜਬ ਜਮ ਆਏ ਸੰਘਾਰੈ ਪ੍ਰਾਨੀ, ਤਬ ਤੁਮਰੋ ਕੌਣ ਹਵਾਲ। ਰਾਖ ਲੇਹੁ ਦਾਸ ਆਪਣੇ ਕੋ, ਸਦਾ ਸਦਾ ਕਿਰਪਾਲ। ਸੁਖ ਨਿਧਾਨ ਨਾਨਕ ਪ੍ਰਭ ਮੇਰਾ, ਸਾਧ ਸੰਗ ਧਨ ਮਾਲ। ਸਾਰੰਗ ਮਹਿਲਾ ਪੰਜਵਾਂ। ਮਨ ਤਨ ਰਾਮ ਕੋ ਬਿਉਹਾਰ, ਪ੍ਰੇਮ ਭਗਤ ਗੁਣ ਗਾਵਨ ਗੀਧੇ, ਪੋਤ ਨਾ ਸੰਸਾਰ। ਰਹਾਉ। ਸ਼ਰਵਣੀ ਕੀਰਤਨ ਸਿਮਰਨ ਸੁਆਮੀ, ਇਹ ਸਾਧ ਕੋ ਆਚਾਰ। ਚਰਨ ਕਮਲ ਅਸਥਿਤ ਰਿਦ ਅੰਤਰ, ਪੂਜਾ ਪ੍ਰਾਨ ਕੋ ਆਧਾਰ। ਪ੍ਰਭ ਦੀਨ ਦਿਆਲ ਸੁਨੋ ਬੇਨੰਤੀ, ਕਿਰਪਾ ਆਪਣੀ ਧਾਰ। ਨਾਮ ਨਿਧਾਨ ਉਚਰੋ ਨਿਤ ਰਸਨਾ, ਨਾਨਕ ਸਦ ਬਲਿਹਾਰ। ਸਾਰੰਗ ਮਹਿਲਾ ਪੰਜਵਾਂ। ਹਰ ਕੇ ਨਾਮਹੀਨ ਮਤ ਥੋਰੀ, ਸਿਮਰਤ ਨਾਹਿ ਸ੍ਰੀ ਧਰ ਠਾਕੁਰ, ਮਿਲਤ ਅੰਧ ਦੁਖ ਘੋਰੀ। ਰਹਾਉ। ਹਰ ਕੇ ਨਾਮ ਸਿਉ ਪ੍ਰੀਤ ਨਾ ਲਾਗੀ, ਅਨਿਕ ਭੇਖ ਬਹੁ ਜੋਰੀ। ਟੂਟਤ ਬਾਰ ਨ ਲਾਗੈ ਤਾ ਕੋ, ਜਿਉ ਗਾਗਰ ਜਲ ਫੋਰੀ। ਕਰ ਕਿਰਪਾ ਭਗਤ ਰਸ ਦੀਜੈ, ਮਨ ਖਚਿਤ ਪ੍ਰੇਮ ਰਸ ਖੋਰੀ। ਨਾਨਕ ਦਾਸ ਤੇਰੀ ਸ਼ਰਣਾਈ, ਪ੍ਰਭ ਬਿਨ ਆਨ ਨਾ ਹੋਰੀ। ਸਾਰੰਗ ਮਹਿਲਾ ਪੰਜਵਾਂ। ਚਿਤਵੋ ਵਾ ਅਵਸਰ ਮਨ ਮਾਹੇ, ਹੋਏ ਇਕਤਰ ਮਿਲੋ ਸੰਤ ਸਾਜਨ, ਗੁਣ ਗੋਬਿੰਦ ਨਿਤ ਗਾਹੇ। ਰਹਾਉ। ਬਿਨ ਹਰ ਭਜਨ ਜੇਤੇ ਕਾਮ ਕਰੀਐ, ਤੇਤੇ ਬਿਰਥੈ ਜਾਹੇ। ਪੂਰਨ ਪਰਮਾਨੰਦ ਮਨ ਮੀਠੋ, ਤਿਸ ਬਿਨ ਦੂਸਰ ਨਾਹੇ।
ਜਪ ਤਪ ਸੰਜਮ ਕਰਮ ਸੁਖ ਸਾਧਨ, ਤੁਲ ਨ ਕਛੂਐ ਲਾਹਿ। ਚਰਨ ਕਮਲ ਨਾਨਕ ਮਨ ਬੇਧਿਓ, ਚਰਨਾਂ ਸੰਗ ਸਮਾਹੇ। ਸਾਰੰਗ ਮਹਿਲਾ ਪੰਜਵਾਂ। ਮੇਰਾ ਪ੍ਰਭ ਸੰਗੇ ਅੰਤਰਜਾਮੀ, ਆਗੈ ਕੁਸ਼ਲ ਪਾਛੈ ਖੇਮ ਸੂਖਾ, ਸਿਮਰਤ ਨਾਮ ਸੁਆਮੀ। ਰਹਾਉ। ਸਾਜਨ ਮੀਤ ਸਖਾ ਹਰ ਮੇਰਾ, ਗੁਣ ਗੋਪਾਲ ਹਰ ਰਾਇਆ। ਬਿਸਰ ਨ ਜਾਈ ਨਿਮਖ ਹਿਰਦੈ ਤੇ, ਪੂਰੇ ਗੁਰੂ ਮਿਲਾਇਆ। ਕਰ ਕਿਰਪਾ ਰਾਖੇ ਦਾਸ ਆਪਣੇ, ਜੀ ਜੰਤ ਵਸ ਜਾ ਕੈ। ਏਕਾ ਲਿਵ ਪੂਰਨ ਪਰਮੇਸ਼ੁਰ, ਭਉ ਨਹੀਂ ਨਾਨਕ ਤਾ ਕੈ। ਸਾਰੰਗ ਮਹਿਲਾ ਪੰਜਵਾਂ। ਜਾ ਕੈ RAM ਕੋ ਬਲ ਹੋਏ, ਸਗਲ ਮਨੋਰਥ ਪੂਰਨ ਤਾਹੂ ਕੇ, ਦੂਖ ਨ ਵਿਆਪੈ ਕੋਏ। ਰਹਾਉ। ਜੋ ਜਨ ਭਗਤ ਦਾਸ ਨਿਜ ਪ੍ਰਭ ਕਾ, ਸੁਣ ਜੀਵਾਂ ਤਿਸ ਸੋਏ। ਉਦਮ ਕਰੋ ਦਰਸ਼ਨ ਪੇਖਨ ਕੋ, ਕਰਮ ਪ੍ਰਾਪਤ ਹੋਏ। ਗੁਰ ਪ੍ਰਸਾਦੀ ਦ੍ਰਿਸ਼ਟ ਨਿਹਾਰੋ, ਦੂਸਰ ਨਾਹੀ ਕੋਏ। ਦਾਨ ਦੇਹ ਨਾਨਕ ਆਪਣੇ ਕੋ, ਚਰਨ ਜੀਵਾਂ ਸੰਤ ਧੋਏ। ਸਾਰੰਗ ਮਹਿਲਾ ਪੰਜਵਾਂ। ਜੀਵਤ RAM ਕੇ ਗੁਣ ਗਾਏ, ਕਰੋ ਕਿਰਪਾ ਗੋਪਾਲ ਬੀਠੁਲੇ, ਬਿਸਰ ਨ ਕਬਹੀ ਜਾਏ। ਰਹਾਉ। ਮਨ ਤਨ ਧਨ ਸਭ ਤੁਮਰਾ ਸੁਆਮੀ, ਆਨ ਨ ਦੂਜੀ ਜਾਏ। ਜਿਉ ਤੂੰ ਰਾਖੈ ਤਿਵ ਹੀ ਰਹਿਣਾ, ਤੁਮਰਾ ਪੈਨੈ ਖਾਏ। ਸਾਧ ਸੰਗਤ ਕੈ ਬਲ ਬਲ ਜਾਈ, ਬਹੁ ਨ ਜਨਮਾ ਧਾਏ। ਨਾਨਕ ਦਾਸ ਤੇਰੀ ਸ਼ਰਣਾਈ, ਜਿਉ ਭਾਵੈ ਤਿਵੈ ਚਲਾਏ। ਸਾਰੰਗ ਮਹਿਲਾ ਪੰਜਵਾਂ। ਮਨ ਰੇ ਨਾਮ ਕੋ ਸੁਖ ਸਾਰ, ਆਨ ਕਾਮ ਵਿਕਾਰ ਮਾਇਆ, ਸਗਲ ਦੀਸੈ ਛਾਰ। ਰਹਾਉ। ਗ੍ਰਿਹ ਅੰਧਕੂਪ ਪਤਿਤ ਪ੍ਰਾਣੀ, ਨਰਕ ਘੋਰ ਗੁਬਾਰ। ਅਨਿਕ ਜੋਨੀ ਭ੍ਰਮਤ ਹਾਰਿਓ, ਭ੍ਰਮਤ ਬਾਰੰਬਾਰ। ਪਤਿਤ ਪਾਵਨ ਭਗਤ ਬਛਲ, ਦੀਨ ਕਿਰਪਾ ਧਾਰ। ਕਰ ਜੋੜ ਨਾਨਕ ਦਾਨ ਮੰਗੈ, ਸਾਧ ਸੰਗ ਉਧਾਰ। ਸਾਰੰਗ ਮਹਿਲਾ ਪੰਜਵਾਂ। ਬਿਰਾਜਿਤ RAM ਕੋ ਪ੍ਰਤਾਪ, ਆਧ ਬਿਆਧ ਉਪਾਧ ਸਭ ਨਾਸੀ, ਬਿਨਸੇ ਤੀਨੈ ਤਾਪ। ਰਹਾਉ। ਤ੍ਰਿਸ਼ਨਾ ਬੁਝੀ ਪੂਰਨ ਸਭ ਆਸਾ, ਚੂਕੈ ਸੋਗ ਸੰਤਾਪ। ਗੁਣ ਗਾਵਤ ਅਚੁੱਤ ਅਬਿਨਾਸ਼ੀ, ਮਨ ਤਨ ਆਤਮ ਧਰਾਪ। ਕਾਮ ਕ੍ਰੋਧ ਲੋਭ ਮਦ ਮਤਸਰ, ਸਾਧੂ ਕੈ ਸੰਗ ਖਾਪ। ਭਗਤ ਵਛਲ ਭੈ ਕਾਟਨਹਾਰੇ, ਨਾਨਕ ਕੇ ਮਾਈ ਬਾਪ। ਸਾਰੰਗ ਮਹਿਲਾ ਪੰਜਵਾਂ। ਆਤੁਰ ਨਾਮ ਬਿਨ ਸੰਸਾਰ, ਤ੍ਰਿਪਤ ਨ ਹੋਵਤ ਕੂਕਰੀ ਆਸਾ, ਇਤ ਲਾਗੋ ਬਿਖਿਆ ਛਾਰ। ਰਹਾਉ। ਪਾਏ ਠਗੌਰੀ ਆਪ ਭੁਲਾਇਓ, ਜਨਮਤ ਬਾਰੋ ਬਾਰ। ਹਰ ਕਾ ਸਿਮਰਨ ਨਿਮਖ ਨਾ ਸਿਮਰਿਓ, ਜਮ ਕੰਕਰ ਕਰਤ ਖੁਆਰ। ਹੋ ਕਿਰਪਾਲ ਦੀਨ ਦੁਖ ਭੰਜਨ, ਤੇਰਿਆਂ ਸੰਤਾਂ ਕੀ ਰਾਵਾਰ। ਨਾਨਕ ਦਾਸ ਦਰਸ਼ ਪ੍ਰਭ ਜਾਚੈ, ਮਨ ਤਨ ਕੋ ਆਧਾਰ।